دوستو، میرے ਕਈ ਦੋਸਤ ਨਾ, ਜਿਹੜੇ ਮੇਰੇ ਖਾਸ ਨੇ, ਜਿਹੜੇ ਮੈਨੂੰ ਚੰਗੀ ਤਰ੍ਹਾਂ ਨਿੱਜੀ ਜਾਣਦੇ ਨੇ, ਉਹ ਮੈਨੂੰ ਕਈ ਵਾਰ ਕਮੈਂਟ ਕਰਦੇ ਨੇ, ਕਰਦੇ ਤਾਂ ਹਾਸੇ ਨਾਲ ਹੀ ਨੇ, ਵੀ ਤੂੰ ਹੋਰ ਕੰਮ ਛੱਡ, ਆਪਦਾ ਕੋਟ ਬਦਲ ਦੇ। ਕਦੇ ਉਹ ਕਹਿੰਦੇ ਨੇ ਜ਼ਕਰਬਰਗ ਨੂੰ ਕਹਿੰਦੇ ਇਹਨੂੰ ਨਵਾਂ ਕੋਟ ਲੈ ਕੇ ਦਵੇ। ਪਰ ਇਹਦੇ ਨਾਲ ਨਾ ਅੱਜ ਇੱਕ ਮੈਨੂੰ ਬੜੀ ਸੀਰੀਅਸ ਗੱਲ ਯਾਦ ਆਈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਮੈਂ ਸਕੂਲ ਟਾਈਮ 'ਚ 1995-96 ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਸਕੂਲ ਵੱਲੋਂ ਤੇ 2004-5 ਤੱਕ ਲਗਾਤਾਰ ਖੇਡਦਾ ਰਿਹਾ। ਇੱਕ ਵਾਰ ਮੇਰੀ ਮਾਂ ਨਾ ਹਿਸਾਰ ਗਈ ਆਰਮੀ ਵਾਲੀ ਕੰਟੀਨ 'ਚ, ਉੱਥੋਂ ਉਹਨੇ ਮੈਨੂੰ ਨਾਭੀ ਰੰਗ ਦਾ ਟਰੈਕ ਸੂਟ ਲਿਆ ਕੇ ਦਿੱਤਾ। ਉਹਦੇ ਪਿੱਛੇ ਚਿੱਟੇ ਅੱਖਰਾਂ 'ਚ, ਵੱਡੇ ਵੱਡੇ ਅੱਖਰਾਂ 'ਚ ਸਟਾਰ ਲਿਖਿਆ ਸੀ। ਤੇ ਇਹ ਗੱਲ ਬਿਲਕੁਲ ਸਹੀ ਹੈ ਵੀ ਜਿੰਨਾ ਚਿਰ ਮੈਂ ਉਹ ਕੋਟ ਪਾ ਕੇ ਖੇਡਦਾ ਰਿਹਾ ਨਾ, ਲੋਕ ਮੈਨੂੰ ਪਿੱਛੋਂ ਹੀ ਪਛਾਣ ਲੈਂਦੇ ਸੀ ਵੀ ਉਹ ਵੀ ਟੂਰਨਾਮੈਂਟ ਤੇ ਆਇਆ ਹੈ। ਤੇ ਜਿਹੜੇ ਮੇਰੇ ਦੋਸਤ ਨੇ, ਮੈਨੂੰ ਜਾਣਦੇ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ ਹੈ ਵੀ ਵਾਕਈ ਇਹ ਗੱਲ ਸੱਚ ਹੈ। ਤੇ ਜਦੋਂ ਮੈਂ ਉਹ ਕੋਟ ਰਿਟਾਇਰ ਕਰਤਾ ਸੀ ਨਾ, ਉਦੋਂ ਬਾਅਦ ਬਸ ਫਿਰ ਕਬੱਡੀ ਵੀ ਬੰਦ ਹੋ ਗਈ। ਸੋ ਦੋਸਤੋ, ਇਹ ਕੋਈ ਨਾ ਕੋਈ ਚੀਜ਼ ਏਦਾਂ ਲੱਕੀ ਹੁੰਦੀ ਏ। ਕੋਟ ਤਾਂ ਹੋਰ ਵੀ ਬਥੇਰੇ ਨੇ, ਟਰੰਕ ਭਰੇ ਹੁੰਦੇ ਨੇ, ਜਾਂ ਲੱਕੀ ਹੁੰਦੀ ਏ ਜਾਂ ਮੰਨ ਲਓ ਦਿਲ ਨੂੰ ਲੱਗੀ ਹੁੰਦੀ ਏ। ਸੋ ਇਸ ਦੇ ਨਾਲ ਇਹ ਚੀਜ਼ ਯਾਦ ਆਉਂਦੀ ਏ ਵੀ ਇਹ ਕੁਝ ਚੀਜ਼ਾਂ ਬੰਦੇ ਦੇ ਦਿਲ ਨੂੰ ਲੱਗੀਆਂ ਹੁੰਦੀਆਂ ਨੇ, ਬੰਦਾ ਉਹੀ ਕਰਦਾ ਏ। ਉਹਨੂੰ ਕਿੰਨਾ ਮਰਜ਼ੀ ਰੋਕ ਲਓ, ਟੋਕ ਲਓ। ਕੁਛ ਆਦਤਾਂ, ਕੁਛ ਕੱਪੜੇ, ਇਹ ਬੰਦੇ ਦੇ ਜਿਹੜੇ ਫੇਵਰੇਟ ਹੁੰਦੇ ਨੇ ਨਾ, ਬੰਦਾ ਉਹੀ ਕਰਦਾ ਏ, ਜਿੰਨਾ ਮਰਜ਼ੀ ਧੱਕਾ ਕਰ ਲੇ, ਜਿੰਨੇ ਮਰਜ਼ੀ ਉਹਨੂੰ ਰੋਕ ਲਓ, ਟੋਕ ਲਓ। ਸੋ ਦੋਸਤੋ, ਇਹੀ ਗੱਲ ਏ, ਹੋਰ ਐਡੀ ਕੋਈ ਖਾਸ ਗੱਲ ਨਹੀਂ ਹੈਗੀ। ਕੋਟਾਂ ਨਾਲ ਤੇ ਮੰਨ ਲਓ ਟਰੰਕ ਭਰੇ ਹੁੰਦੇ, ਅਲਮਾਰੀਆਂ ਭਰੀਆਂ ਹੁੰਦੀਆਂ। ਅੱਜ ਕੱਲ੍ਹ ਅਲਮਾਰੀ ਖੋਲ੍ਹ ਕੇ ਦੇਖ ਲਓ, ਪੰਜ ਸੱਤ ਕੋਟ ਵੈਸੇ ਹੀ ਤੁਹਾਡੇ ਪੈਰਾਂ 'ਚ ਡਿੱਗ ਪੈਂਦੇ ਨੇ ਵੀ ਮੈਨੂੰ ਪਾ, ਮੈਨੂੰ ਪਾ।